ਰੀਅਲ ਸ਼ਿਪਿੰਗ ਕੰਟਰੈਕਟ ਜਾਂ ਵੈਲਿਊਏਬਲ ਫਰੇਟ ਲੈਣ ਦੇ ਲਈ ਵੀ ਕੰਪਨੀ ਨਕਲੀ ਬਣਾ ਲਈ। ਕਈ ਇਹਦੇ ਵਿੱਚ ਏਜੰਸੀਜ਼ ਇਨਵੋਲਵ ਸੀਗੀਆਂ, ਐਫ ਬੀ ਆਈ ਇਹਦੇ ਚ ਇਨਵੋਲਵ ਸੀ, ਜਿਹੜੀ ਇਹਨਾਂ ਦਾ ਸੰਬੰਧ ਕਿਸੇ ਸਿੰਘ ਆਪਰੇਸ਼ਨਸ ਦੇ ਨਾਲ ਦੱਸਿਆ ਜਾਂਦਾ ਹੈ। ਬਾਰਾਂ ਲੋਕ ਗ੍ਰਿਫਤਾਰ ਕੀਤੇ ਗਏ ਆ। ਇੱਕ state wide cargo theft investigation ਹੋਈ ਆ, ਚਾਰ ਸਾਲ ਚੱਲੀ ਆ ਤੇ ਉਹਦੇ ਵਿੱਚ ਇਹਨਾਂ ਨੇ ਬਾਰਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ। ਇਹ ਜਿਹੜੇ ਬਾਰਾਂ ਕਥਿਤ ਦੋਸ਼ੀ ਨੇ, ਸਸਪੈਕਟਸ ਨੇ, ਜਿਨ੍ਹਾਂ ਦੇ ਉੱਤੇ ਇਹ ਦੋਸ਼ ਲੱਗੇ ਆ, ਇਹਨਾਂ ਦਾ ਸੰਬੰਧ ਕਿਸੇ ਸਿੰਘ ਆਪਰੇਸ਼ਨਸ ਦੇ ਨਾਲ ਦੱਸਿਆ ਜਾਂਦਾ ਆ, ਜਿਹੜੇ ਇੱਕ ਸਕੀਮ ਚਲਾ ਰਹੇ ਸੀ ਮਾਰਚ ਇੱਕੀ ਤੋਂ ਲੈ ਕੇ ਜੂਨ ਦੋ ਹਜ਼ਾਰ ਪੱਚੀ ਤੱਕ। ਇਹ ਕੀ ਕਰਦੇ ਸੀ? ਫਰਾਡ ਟਰੱਕਿੰਗ ਕੰਪਨੀਆਂ ਯੂਜ਼ ਕਰਦੇ ਸੀ ਰੀਅਲ ਸ਼ਿਪਿੰਗ ਕੰਟਰੈਕਟ ਜਾਂ ਵੈਲਿਊਏਬਲ ਫਰੇਟ ਲੈਣ ਦੇ ਲਈ ਵੀ ਕੰਪਨੀ ਨਕਲੀ ਬਣਾ ਲਈ। ਗਾਂਹ ਜਾ ਕੇ ਜਿਹੜੇ ਟਰੱਕ ਤੋਂ ਲੋਡ ਲੈਣਾ ਆ, ਉਹਨੇ ਕੰਪਨੀ ਤੋਂ ਲੋਡ ਲੈ ਲਿਆ, ਕਿਉਂਕਿ ਸਸਤੀ ਬਿੱਡ ਕੀਤੀ, ਸਸਤੀ ਬੋਲੀ ਦਿੱਤੀ, ਉਹਨਾਂ ਨੇ ਲੋਡ ਇਹਨਾਂ ਨੂੰ ਦੇ ਦਿੱਤਾ। ਉਹ ਤੋਂ ਬਾਅਦ ਇਹ ਕੀ ਕਰਦੇ ਆ? ਉਹ ਸਾਰੇ ਦਾ ਸਾਰਾ ਲੋਡ ਲਿਜਾ ਕੇ, ਬਜਾਏ ਇਹਦੇ ਕਿ ਉਹ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਤੱਕ ਪਹੁੰਚਣਾ ਚਾਹੀਦਾ ਆ, ਇਹ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ 'ਚ ਨਹੀਂ ਪਹੁੰਚਾਉਂਦੇ। ਦੂਜੇ ਸ਼ਹਿਰ 'ਚ ਪਹੁੰਚਾਉਣ ਦੀ ਥਾਂ ਦੇ ਉੱਤੇ ਉਹਨੂੰ ਆਪਣੇ ਕਿਸੇ ਵੇਅਰ ਹਾਊਸ ਦੇ ਵਿੱਚ ਜਾਂ ਇਹੋ ਜਿਹੀ ਥਾਂ ਦੇ ਉੱਤੇ ਲੈ ਜਾਂਦੇ ਆ ਜਿੱਥੇ ਟਰੈਕ ਨਾ ਕੀਤਾ ਜਾ ਸਕੇ। ਉੱਥੇ ਲਿਜਾ ਕੇ ਟਰੱਕਾਂ ਦੇ ਲੋਡ, ਉਹ ਜਿਹੜੇ ਬਹੁਤ ਵੈਲਿਊਏਬਲ ਸਮਾਨ ਹੋਵੇ, ਇਲੈਕਟ੍ਰੋਨਿਕਸ ਹੋਵੇ ਜਾਂ ਹੋਰ ਉਹਦੇ 'ਚ ਕੋਈ ਮਹਿੰਗੀਆਂ ਚੀਜ਼ਾਂ ਹੋਣ, ਉਹਨੂੰ ਉੱਥੇ ਜਾ ਕੇ ਲਾਹ ਕੇ ਤੇ ਜਿਹੜੇ ਦੋ ਨੰਬਰ ਦੇ ਵਿੱਚ ਬਲੈਕ ਮਾਰਕੀਟ ਦੇ ਵਿੱਚ ਵੇਚ ਜਾਂਦੇ ਸੀ। ਮਤਲਬ ਉਹ ਲੋਕ ਜਿਨ੍ਹਾਂ ਨੂੰ ਕੋਈ ਪੁੱਛਦੇ ਨਹੀਂ ਵੀ ਕਿੱਥੋਂ ਆਇਆ, ਕਿੱਦਾਂ ਆਇਆ, ਉਹਨਾਂ ਲੋਕਾਂ ਨੂੰ ਬਲੈਕ ਮਾਰਕੀਟ ਦੇ ਵਿੱਚ ਜਾਂ ਤਾਂ ਦਲਾਲਾਂ ਨੂੰ ਵੇਚ ਦਿੰਦੇ ਸੀ, ਜਿਹੜੇ ਉਹ ਦਲਾਲ ਸੀ ਉਹ ਗਾਂਹ ਵੇਚਦੇ ਸੀ, ਜਾਂ ਸਿੱਧਾ ਆਪ ਵੇਚ ਦਿੰਦੇ ਸੀ। ਜਿਹੜੇ ਕਈ ਮਿਲੀਅਨ ਡਾਲਰ ਦਾ ਘਪਲਾ ਘਪਲਾ ਜਾਂ ਚੋਰੀ ਕੁਛ ਵੀ ਕਹਿ ਸਕਦੇ ਹੋ, ਸਿੱਧਾ ਸਿੱਧਾ ਹੋਇਆ ਹੈ, ਪਰ ਕਈ ਮਿਲੀਅਨ ਡਾਲਰ ਦਾ ਨੁਕਸਾਨ ਜ਼ਰੂਰ ਹੋਇਆ ਆ। ਮਲਟੀਪਲ ਥੈਫਟ ਹੋਇਆ California ਦੇ ਵਿੱਚ, ਜਿਨ੍ਹਾਂ ਦੇ ਵਿੱਚ ਜਿਹੜੀ ਇਹ ਸੈਨ ਬਰਨਾਰਡੀਨੋ ਕਾਉਂਟੀ ਆ, ਇਹ ਵੀ ਦੱਸੀ ਜਾ ਰਹੀ ਆ। ਕਈ ਇਹਦੇ ਵਿੱਚ ਏਜੰਸੀਜ਼ ਇਨਵੋਲਵ ਸੀਗੀਆਂ, ਐਫ ਬੀ ਆਈ ਇਹਦੇ ਚ ਇਨਵੋਲਵ ਸੀ, ਜਿਹੜੀ I R S ਸੀਗੇ ਉਹ, ਤੇ ਦੂਜੇ ਜਿਹੜੇ California Highway Patrol, local police department, ਇਹਨਾਂ ਦੇ ਵਿੱਚ ਜਿਹਨਾਂ ਦੇ ਨਾਂ ਜਿਹੜੇ ਸਾਹਮਣੇ ਆਏ ਆ, ਜਿਹੜੇ ਇਹ ਫੜੇ ਗਏ ਆ, ਇਹਨਾਂ ਦੇ ਵਿੱਚ ਪਰਮਵੀਰ ਸਿੰਘ, ਇਹਦੀ ਉਮਰ ਉਨੱਤੀ ਸਾਲ ਦੱਸੀ ਜਾ ਰਹੀ ਆ, ਸੰਦੀਪ ਸਿੰਘ ਦੀ ਉਮਰ ਇਕੱਤੀ ਸਾਲ ਦੱਸੀ ਜਾ ਰਹੀ ਆ, ਮਨਦੀਪ ਸਿੰਘ ਦੀ ਉਮਰ ਬਤਾਲੀ ਸਾਲ ਆ, ਰਣਜੋਧ ਸਿੰਘ ਦੀ ਉਮਰ ਅਠੱਤੀ ਸਾਲ ਆ, ਗੁਰਨੇਕ ਸਿੰਘ ਚੌਹਾਨ ਦੀ ਉਮਰ ਚਾਲੀ ਸਾਲ ਆ, ਹਰਪ੍ਰੀਤ ਸਿੰਘ ਦੀ ਉਮਰ ਛੱਬੀ ਸਾਲ ਆ, ਤੇ ਇਸੇ ਤਰ੍ਹਾਂ ਐਲਗਰ ਹਰਨੈਂਡੇਜ਼, ਇਹਦੀ ਉਮਰ ਸਤਾਈ ਸਾਲ ਆ ਤੇ ਅਰਸ਼ਪ੍ਰੀਤ ਸਿੰਘ ਦੀ ਉਮਰ ਸਤਾਈ ਸਾਲ ਆ, ਬਿਕਰਮਜੀਤ ਸਿੰਘ ਦੀ ਉਮਰ ਸਤਾਈ ਸਾਲ ਆ, ਵਿਕਰਮਜੀਤ ਜਿਹੜਾ ਆ ਉਹਦੀ ਉਮਰ ਤੀਹ ਸਾਲ ਆ ਤੇ ਹਿੰਮਤ ਸਿੰਘ ਖਾਲਸਾ ਦੀ ਉਮਰ ਅਠਾਈ ਸਾਲ ਤੇ ਨਰਾਇਣ ਸਿੰਘ ਦੀ ਉਮਰ ਸਤਾਈ ਸਾਲ ਦੱਸੀ ਜਾ ਰਹੀ ਆ। ਜੇ ਇਹ ਅਜੇ ਦੋਸ਼ ਨੇ ਇਹਨਾਂ ਦੇ ਉੱਤੇ, ਦੋਸ਼ ਸਿੱਧ ਨਹੀਂ ਹੋਏ, ਹਜੇ ਸਿਰਫ ਪੁਲਿਸ ਨੇ ਫੜੇ ਆ, ਜਦੋਂ ਕੇਸ ਚੱਲਣਾ, ਜੇ ਇਹ ਸੱਚਮੁੱਚ ਦੋਸ਼ੀ ਹੋਏ ਤੇ ਸਜ਼ਾ ਬਹੁਤ ਵੱਡੀ ਮਿਲਣੀ ਹੈ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ।